ਨੇ ਨੋ ਮੁੰਡਾ ਆਇਆ ਏਟੋ ਵਾਲਾ ਕਹਿੰਦਾ ਉਹ ਕੁਦੂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਤਾ ਬਾਹਰ ਹੀ ਆ ਬਸ ਉਹ ਬੰਨੇ ਨਾਲ ਸੱਦ ਕੇ ਉਹਨੇ ਖੜਿਆ ਮੁੜ ਕੇ ਮੁੰਡਾ ਕਾਰ ਨਹੀਂ ਆਇਆ ਮੁੜ ਕੇ ਨਾਲ ਨਸ਼ਾ ਨੂੰ ਨੂੰ ਟੀਕਾ ਟੁਕਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਇਹ ਬਾਹਰ ਗਈ ਕਹਿੰਦੇ 7:30 ਵਜੇ ਨੂੰ 7 ਵਜੇ ਦੱਸਿਆ ਭਾਬੀ ਉਹ ਉਥੇ ਏਟੋ ਦੇ ਵਿੱਚ ਨੀਲੇ ਜਿਹੇ ਚਨਾ ਉਹ ਕੁਦੂ ਤਾਂ ਉਹਦੇ ਤੋਂ ਲੰਮਕਾਈ ਦੀ ਉਹਨੇ ਇਹਨੇ ਆ ਕੇ ਕਾਰ ਦੱਸਿਆ ਆਪਣੇ मामੂ ਉਹ ਦੌੜਾ ਗਿਆ ਇਹਨੇ ਮੈਨੂੰ ਉਹਦਾ ਸਾਮ ਵਹਿ ਗਈ ਉਹ ਮੁੰਡੇ ਨੂੰ ਸੁੱਟ ਕੇ ਉਥੇ ਰੂੜੀ ਦੇ ਉੱਤੇ ਤੇ ਆਪ ਅਧੋਂ ਡੰਡਦੇ ਸੀ ਉਹ ਫਿਰ ਉੱਥੋਂ ਹੀ ਫੜ ਲਏ ਇੱਕ ਦੌੜ ਗਿਆ ਇੱਕ ਫੜੋ ਗਿਆ ਮੇਰਾ ਮੁੰਡਾ ਮਾਰ ਕੇ ਉੱਥੇ ਸੁੱਟ ਕੇ ਦੇ ਹੀ ਇਹ ਟੀਕਾ ਲਾਇਆ ਤੇ ਨਾ ਜਾਣੇ ਟੀਕਾ ਲਾ ਕੇ ਉਹਦੇ ਉਹਦੇ ਜਿਆਦਾ ਲਾ ਕੇ ਕਰੇ ਉਹ ਸੁੱਟ ਗਿਆ ਉਹ ਨਸ਼ਾ ਨਹੀਂ ਕਰਦਾ ਨਸ਼ਾ ਛੱਡ ਦਿੱਤਾ ਤਾਂ ਹੀ ਉਹਨੇ ਹੁਣ ਉਹ ਸੈਂਟਰੋਂ ਆਇਆ ਹੀ ਹੈਗਾ ਇਹਨਾਂ ਨੂੰ ਪਤਾ ਹੀ ਨਹੀਂ ਕਰਦਾ ਇਹਨਾਂ ਨੇ ਬਦੋ-ਪਦੀ ਖੜਿਆ ਕਰੋ ਸਾਦ ਕੇ ਉਹਨੂੰ ਉਹ ਮੁੰਡਾ ਨਸ਼ਾ ਨਸ਼ੇ ਕਰਦੇ ਉਹ ਕਰਦੇ ਨਸ਼ੇ ਕੀ ਨਾ ਉਹਨਾਂ ਦੇ ਪਤਾ ਕੁਛ ਇੱਕ ਦਿਨ ਆ ਸਾਰੇ ਨੂੰ ਤੇ ਇੱਕ ਦਿਨ ਆ ਸਾਮੀ ਆ ਉਹ ਕਿਨੇ ਚਿਰ ਤੋਂ ਕਰ ਲੈਣਾ ਚਾਹ ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਨਸ਼ਿਆਂ ਤੇ ਸਾਡਾ ਮੁੰਡਾ ਵੀ ਨਸ਼ਾ ਕਰਦਾ ਸੀਗਾ ਸਾਡਾ ਪਹਿਲੇ ਕਰਦਾ ਸੀ ਫਿਰ ਸੈਂਟਰ ਮੈਕ ਕਰਵਾਇਆ 9 ਮਹੀਨੇ ਸੈਂਟਰ ਦਾ ਹਲ ਕਰਾਇਆ ਨੂੰ ਮੈਂ ਉਹਨੇ ਛੱਡਤਾ ਹੀ ਹੁਣ ਉਹ ਥੋੜਾ ਜਿਹਾ ਘਰ ਆਏ ਨੂੰ ਇਹਨਾਂ ਨੂੰ ਪਤਾ ਹੀ ਉਹ ਨਹੀਂ ਕਰਦਾ ਇਹਨਾਂ ਨੇ ਬਦੋ ਬਦੀ ਸੱਦ ਕੇ ਖੜਿਆ ਨੂੰ ਕੱਲ ਕੀ ਕਹਿ ਕੇ ਲੱਗ ਗਏ ਨਾਲ ਇਹਨੇ ਬਹਾਨਾ ਇਹ ਕਿ ਅਮਰ ਕੋ ਪੈਸੇ ਲੈਣੇ ਆ ਤੁਹਾਨੂੰ ਜੀ ਕੀ ਮੰਗ ਕਰਦੇ ਹੋ ਮੈਂ ਮੰਗਿਆ ਕੋਨੇ ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸਾਂ ਹੀ ਵੀ ਇਸ ਤਰ੍ਹਾਂ ਹੀ ਮਰਨ ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ ਪਿੰਡ ਨਸ਼ਾ ਕਰਨਾਂ ਦੇ ਵਿਕਦਾ ਪਿੰਡ ਨਸ਼ਾ ਬਹੁਤ ਵਿਕਦਾ ਪਿਆ ਇੱਥੇ ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਹਟਾਉਂਦਾ ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ ਪੁਲਿਸ ਨੂੰ ਪੇਟੀ ਕਲੈਂਟ ਕੀਤੀ ਪਿੰਡ ਵਾਲਿਆਂ ਨੇ ਅਸੀਂ ਨਹੀਂ ਕੀਤੀ ਲੋਕਾਂ ਨੇ ਨਹੀਂ ਕਰਦੇ ਹੈਗੇ ਲੋਕੀ ਕਰਦੇ ਫਿਰ ਉੱਥੋਂ ਪਿੱਛੇ ਫਾੜ ਲੈਂਦੇ ਕਹਿੰਦੇ ਰਹਿਣ ਦਿਓ ਜੀ ਰਹਿਣ ਦਿਓ ਸਾਡੇ ਕਿਹੜੇ ਬੱਚੇ ਕਰਦੇ ਆ ਨਸ਼ੇ ਜੀ ਵੀ ਆਪ ਸ਼ਾਦੀशुदा ਹਾਂ ਕਿੰਨੇ ਬੱਚੇ ਨੇ ਉਹ ਕੁੜੀਆ ਇੱਕ ਕੁੜੀਆ ਤੇ ਕਿੰਨੇ ਸਾਲ ਦੀ ਕੁੜੀਆ 5 ਸਾਲ ਦੀ ਬੁੜੇ ਦੀ ਕਿੰਨੀ ਐ ਜੀ ਐਨੀ ਮਰਦਾਂ 26 ਸਾਲ ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਅਮਰਤ ਸਿੰਘ ਜੀ ਸਾਨੂੰ ਸੋਨੂੰ ਮਸੀ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ ਚ ਪਈ ਆ ਉਹਦੇ ਸਵਾਨ ਵਿੱਚ ਅਸੀਂ ਹਸਪੀਟਲ ਪਹੁੰਚੇ ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਹੀ ਜੋ ਵੀ ਬਿਆਨ ਉਹਨਾਂ ਦੇ ਲਿਖਿਆ ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਨੇ ਹੁਣ ਤੱਕ ਹੀ ਬਿਆਨ ਦਰਜ ਕਰਾਇਆ ਹੈ ਪਰਿਵਾਰ ਨੇ ਜੋ ਵੀ ਬਿਆਨ ਲਖਾਇਆ ਸਾਨੂੰ ਉਹਨਾਂ ਦੇ ਮੁਕਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ